ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਲਵਿੰਦਰ ਨੇ ਚਾਹ ਪੀਂਦੇ ਟਾਈਮ ਹੀ ਜਗਦੀਪ ਨਾਲ ਰਹਿੰਦੇ ਸਾਰੇ ਕੰਮਾਂ ਦੀ ਸਲਾਹ ਕਰ ਲਈ। ਬਲਵਿੰਦਰ ਨੂੰ ਸ਼ੁਰੂ ਤੋਂ ਹੀ ਆਦਤ ਆ ਕਿ ਹਰ ਕੰਮ ਸਲਾਹ ਨਾਲ ਕਰਨਾ, ਚਾਹੇ ਮੂਹਰਲਾ ਬੰਦਾ ਉਮਰ ਵਿੱਚ ਛੋਟਾ ਚਾਹੇ ਵੱਡਾ ਹੋਵੇ। ਸਵੇਰ ਦੀ ਰੋਟੀ ਪਾਣੀ ਖਾ ਕੇ ਫਿਰ ਸਾਰੇ ਜਾਣੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਸਭ ਤੋਂ ਵੱਧ ਕਾਹਲ ਬਾਜ਼ਾਰ ਜਾਣ ਦੀ ਖੁਸ਼ੀ ਨੂੰ ਹੁੰਦੀ ਸੀ। ਉਹਨੂੰ ਆਪਣੇ ਸੂਟਾਂ ਦੀ ਸਿਲਾਈ ਦੀ ਟੈਨਸ਼ਨ ਹੋਈ ਸੀ ਕਿ ਵਿਆਹ ਤੱਕ ਤਿਆਰ ਨਹੀਂ ਹੋਣੇ। ਅੱਜ ਖੁਸ਼ੀ ਤੇ ਹਰਿੰਦਰ ਨੇ ਲੁਧਿਆਣੇ ਰਾਜਵੰਤ ਦੀ ਤੇ ਆਪਣੀ ਸ਼ਾਪਿੰਗ ਲਈ ਵੀ ਜਾਣਾ ਸੀ। ਘਰ ਵਿੱਚ ਦੌੜ ਭੱਜ ਦਾ ਮਾਹੌਲ ਸੀ। ਜਗਦੀਪ ਆਪਣੇ ਡੈਡੀ ਕਰਕੇ ਚਾਹੇ ਕਿੰਨਾ ਦਿਲੋਂ ਦੁਖੀ ਸੀ, ਪਰ ਗੁਰੀ ਤੇ ਉਹਦੇ ਪਰਿਵਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਸੀ। ਜਦੋਂ ਖੁਸ਼ੀ ਹੋਣੀ ਸਾਰੇ ਤਿਆਰ ਸੀ ਤਾਂ ਰਾਜਵੰਤ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਆ ਕੇ ਲੈ ਜਾਵਾਂ। ਖੁਸ਼ੀ, ਨਹੀਂ ਨਹੀਂ ਅਸੀਂ ਆ ਜਾਣਾ, ਇੱਥੇ ਬਾਜ਼ਾਰ ਜਾ ਕੇ ਆਉਣਾ, ਅਸੀਂ ਦੋ ਘੰਟੇ ਤੱਕ ਆਉਂਦੇ ਆਂ। ਰਾਜਵੰਤ, ਖੁਸ਼ਪ੍ਰੀਤ ਘਰ ਠੀਕ ਨੇ ਸਾਰੇ? ਕੋਈ ਗੱਲ ਆ? ਗੁਰੀ ਭੈਣ ਠੀਕ ਆ? ਖੁਸ਼ੀ, ਹਾਂਜੀ ਗੁਰੀ ਵੀ ਠੀਕ ਆ। ਰਾਜਵੰਤ, ਬਾਕੀ ਸਭ ਵੀ ਠੀਕ ਨੇ। ਰਾਜਵੰਤ, ਫਿਰ ਸੱਚ ਦੱਸਣਾ, ਇੰਨੀ ਪਰੇਸ਼ਾਨ ਕਿਉਂ ਹੋ? ਖੁਸ਼ੀ, ਨਹੀਂ ਰਾਜਵੰਤ, ਉਹ ਗੱਲ ਨਹੀਂ, ਬਸ ਮੈਨੂੰ ਇਹ ਆ ਕਿ ਵਿਆਹ ਵਿੱਚ ਤਿੰਨ ਦਿਨ ਰਹਿ ਗਏ, ਪਤਾ ਨਹੀਂ ਤਿਆਰੀ ਕਿਵੇਂ ਹੋਊ।
ਰਾਜਵੰਤ: ਓ ਹੋ ਖੁਸ਼ਪ੍ਰੀਤ, ਸਭ ਕੁਝ ਹੋ ਜਾਣਾ ਏ। ਸਾਨੂੰ ਕੁਝ ਵੀ ਸਪੈਸ਼ਲ ਨਹੀਂ ਚਾਹੀਦਾ। ਆਪਣੀ ਸ਼ਾਮ ਨੂੰ ਪੈਲਸ ਵਿੱਚ ਪਾਰਟੀ ਤਾਂ ਰੱਖੀ ਹੋਈ ਆ। ਖੁਸ਼ਪ੍ਰੀਤ: ਹਾਂਜੀ, ਠੀਕ। ਮੈਨੂੰ ਇਹ ਸੀ ਕਿ ਉਦੋਂ ਤੱਕ ਮੇਰੇ ਸੂਟ ਤਿਆਰ ਨੀ ਹੋਣੇ। ਰਾਜਵੰਤ ਹੱਸਦਾ ਹੋਇਆ, ਜੇ ਨਹੀਂ ਤਿਆਰ ਹੋਣਗੇ, ਬਾਅਦ ਵਿੱਚ ਹੋ ਜਾਣਗੇ। ਖੁਸ਼ੀ: ਕਰੋ ਕਰੋ ਤੁਸੀਂ ਵੀ ਮਜ਼ਾਕ। ਸਾਰੇ ਏਦਾਂ ਹੀ ਮਜ਼ਾਕ ਕਰਦੇ ਨੇ ਮੈਨੂੰ। ਚਲੋ ਫਿਰ ਅਸੀਂ ਆਉਂਦੇ ਆਂ। ਖੁਸ਼ੀ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ। ਖੁਸ਼ੀ ਤੇ ਹਰਿੰਦਰ ਬਾਜ਼ਾਰ ਦੇ ਕੰਮ-ਕਾਜ ਕਰਕੇ ਲੁਧਿਆਣੇ ਨੂੰ ਚਲੇ ਗਏ। ਗੁਰੀ ਅੱਜ ਘਰੇ ਇਕੱਲੀ ਹੀ ਸੀ। ਜਗਦੀਪ ਦਾ ਧਿਆਨ ਗੁਰੀ ਵੱਲ ਸੀ। ਉਹ ਦੋ ਵਾਰ ਘਰ ਗੇੜਾ ਮਾਰ ਗਿਆ ਸੀ। ਦੁਪਹਿਰ ਤੱਕ ਫਿਰ ਰਾਜੋ ਤੇ ਮਨਜੀਤ ਘਰ ਆ ਗਈਆਂ। ਖੁਸ਼ੀ ਨੇ ਜਾਂਦੇ ਹੋਏ ਰਸਤੇ ਵਿੱਚ ਹਰਿੰਦਰ ਨੂੰ ਦੱਸਿਆ, "ਵੀਰੇ ਅੱਜ ਨਰਿੰਦਰ ਵੀਰਾ ਪੁੱਛਦਾ ਸੀ ਵੀ ਤੈਂ ਦੀਪੀ ਨੂੰ ਵਿਆਹ 'ਤੇ ਆਉਣ ਲਈ ਫੋਨ ਕਰ ਦਿੱਤਾ? ਵੀਰੇ ਮੈਂ ਉਹਨਾਂ ਨੂੰ ਹਾਂ ਕਹਿ ਦਿੱਤਾ।" ਹਰਿੰਦਰ: ਦੀਪੀ ਨੇ ਮੈਸੇਜ ਦਾ ਜਵਾਬ ਦਿੱਤਾ? ਖੁਸ਼ੀ: ਨਹੀਂ ਵੀਰੇ। ਹਰਿੰਦਰ ਕਹਿੰਦਾ ਚੱਲ ਕੋਈ ਨੀ, ਪਰ ਵਿਆਹ ਆ ਜਾਵੇ ਕਿਉਂਕਿ ਨਰਿੰਦਰ ਨੇ ਉਹਦੇ ਬਾਰੇ ਜ਼ਰੂਰ ਪੁੱਛਣਾ। ਇਹੀ ਗੱਲਾਂ ਕਰਦੇ ਉਹ ਦੋਵੇਂ ਜਾਣੇ ਲੁਧਿਆਣੇ ਪਹੁੰਚ ਗਏ। ਰਾਜਵੰਤ ਜਾਂਦਿਆਂ ਨੂੰ ਪਹਿਲਾਂ ਹੀ ਰੈਡੀਮੇਡ ਕੱਪੜਿਆਂ ਵਾਲੀ ਦੁਕਾਨ 'ਤੇ ਖੜ੍ਹਾ ਸੀ। ਪਹਿਲਾਂ ਉਹਦੇ ਕੱਪੜੇ ਲੈ ਲਏ। ਫਿਰ ਰਾਜਵੰਤ ਖੁਸ਼ਪ੍ਰੀਤ ਨੂੰ ਪਾਰਟੀ ਲਈ ਲਹਿੰਗਾ ਦੇਖਣ ਨੂੰ ਕਹਿਣ ਲੱਗਾ। ਖੁਸ਼ੀ ਨੇ ਦੱਸਿਆ ਕਿ ਲਹਿੰਗਾ ਤਾਂ ਮੈਂ ਲੈ ਲਿਆ, ਜੇ ਥੋਨੂੰ ਨਹੀਂ ਪਸੰਦ ਆਊ ਤਾਂ ਆਪਾਂ ਹੋਰ ਦੇਖ ਲੈਂਦੇ ਆਂ। ਖੁਸ਼ਪ੍ਰੀਤ ਨੇ ਆਪਣੇ ਮੋਬਾਈਲ ਵਿੱਚ ਫੋਟੋ ਕੱਢ ਕੇ ਵਿਖਾ ਦਿੱਤੀ।
ਰਾਜਵੰਤ: ਇਹ ਤਾਂ ਬਹੁਤ ਸੋਹਣਾ। ਸ਼ਾਮ ਦੀ ਪਾਰਟੀ ਲਈ ਵਧੀਆ ਲੱਗੂ। ਮੰਮੀ ਤੇ ਦੀਦੀ ਨੂੰ ਦਿਖਾ ਲੈਂਦੇ ਆਂ। ਖੁਸ਼ਪ੍ਰੀਤ: ਹਾਂਜੀ, ਦਿਖਾ ਦਿਓ। ਉੱਥੋਂ ਰਾਜਵੰਤ ਉਹਨਾਂ ਨੂੰ ਆਪਣੀ ਮੰਮੀ ਹੁਣਾਂ ਕੋਲ ਕੱਪੜਿਆਂ ਵਾਲੀ ਦੁਕਾਨ 'ਤੇ ਲੈ ਗਿਆ। ਖੁਸ਼ਪ੍ਰੀਤ ਆਪਣੀ ਸੱਸ ਤੇ ਦੀਦੀ ਨੂੰ ਮਿਲਣ ਤੋਂ ਬਾਅਦ ਰਾਜਵੰਤ ਨੇ ਫਿਰ ਖੁਸ਼ਪ੍ਰੀਤ ਨੂੰ ਆਪਣੀ ਚਾਚੀ ਜੀ, ਭੂਆ ਜੀ ਤੇ ਮਾਮੀ ਜੀ ਨਾਲ ਵੀ ਮਿਲਵਾਇਆ। ਫਿਰ ਉਹਨਾਂ ਸੂਟ ਵਗੈਰਾ ਲੈ ਲਏ। ਖੁਸ਼ਪ੍ਰੀਤ ਨੇ ਬਾਅਦ ਵਿੱਚ ਆਪਣੀ ਸੱਸ ਨਾਲ ਪਾਰਟੀ ਲਈ ਲਹਿੰਗੇ ਦੀ ਗੱਲ ਵੀ ਕਰ ਲਈ। ਉਹਨਾਂ ਨੇ ਕਿਹਾ, ਪੁੱਤ, ਬਰੀ ਦਾ ਸੂਟ ਅਨੰਦ ਕਾਰਜ 'ਤੇ ਪਾ ਲਵੀਂ, ਲਹਿੰਗਾ ਸ਼ਾਮ ਨੂੰ ਪਾਰਟੀ 'ਤੇ ਪਾ ਲੈਣਾ। ਖੁਸ਼ਪ੍ਰੀਤ ਨੇ ਕਿਹਾ, ਹਾਂਜੀ ਮੰਮੀ ਜੀ। ਉਹਨਾਂ ਸੂਟ ਖੁਸ਼ੀ ਨੂੰ ਫੜਾ ਦਿੱਤਾ। ਹਰਿੰਦਰ ਤੇ ਖੁਸ਼ਪ੍ਰੀਤ ਘਰ ਵਾਪਸ ਆ ਗਏ। ਸਾਰੇ ਖੁਸ਼ਪ੍ਰੀਤ ਨੂੰ ਪੁੱਛਣ ਲੱਗੇ ਸੀ ਕਿ ਕਿਵੇਂ ਦੇ ਲੱਗੇ ਸਹੁਰੇ, ਕਿਉਂਕਿ ਵਿਆਹ ਇੰਨੀ ਛੇਤੀ ਰੱਖ ਦਿੱਤਾ ਕਰਕੇ ਸਭਨਾਂ ਦੇ ਮਨ ਵਿੱਚ ਕੁਝ ਨਾ ਕੁਝ ਚੱਲ ਰਿਹਾ ਸੀ। ਖੁਸ਼ਪ੍ਰੀਤ ਸਿਰਫ਼ ਹੱਸੀ ਜਾਵੇ ਕਿ ਲੈ ਮੈਨੂੰ ਕੀ ਪਤਾ, ਦੋ ਘੰਟਿਆਂ ਵਿੱਚ ਕੀ ਪਤਾ ਲੱਗਦਾ, ਤੇ ਉਹ ਅੰਦਰ ਗੁਰੀ ਕੋਲ ਚਲੀ ਗਈ। ਗੁਰੀ: ਖੁਸ਼ੀ, ਦੋ ਘੰਟੇ ਤਾਂ ਬਹੁਤ ਜ਼ਿਆਦਾ ਨੇ। ਮੈਂ ਜਿਸ ਦਿਨ ਪਹਿਲੇ ਦਿਨ ਦੀਪ ਨੂੰ ਮਿਲੀ, ਪੰਜ ਮਿੰਟ ਗੱਲ ਕਰਨ ਤੋਂ ਬਾਅਦ ਹੀ ਅਹਿਸਾਸ ਹੋ ਗਿਆ ਸੀ ਕਿ ਦੀਪ ਬਹੁਤ ਚੰਗੇ ਇਨਸਾਨ ਨੇ। ਨਹੀਂ ਤਾਂ ਮੈਨੂੰ ਪਹਿਲਾਂ ਫੋਨ 'ਤੇ ਗੱਲ ਕਰਨਾ ਵੀ ਔਖਾ ਲੱਗਦਾ ਸੀ। ਖੁਸ਼ੀ: ਉਵੇਂ ਤਾਂ ਗੁਰੀ ਰਾਜਵੰਤ ਵੀ ਵਧੀਆ ਨੇ। ਗੁਰੀ: ਬੱਸ ਫਿਰ ਸਭ ਕੁਝ ਠੀਕ ਆ। ਦੋਵਾਂ ਭੈਣਾਂ ਕਿੰਨਾ ਟਾਈਮ ਗੱਲਾਂ ਕਰੀ ਗਈਆਂ। ਅਗਲੇ ਦਿਨ ਦੇ ਕੰਮ-ਕਾਜ ਦਾ ਸਲਾਹ ਮਸ਼ਵਰਾ ਕਰਕੇ ਸਾਰੇ ਟਾਈਮ ਨਾਲ ਹੀ ਸੌਂ ਗਏ। ਦੋ ਦਿਨ ਰਹਿ ਗਏ ਸੀ ਵਿਆਹ ਵਿੱਚ। ਤਕਰੀਬਨ ਸਾਰੀਆਂ ਤਿਆਰੀਆਂ ਹੋ ਗਈਆਂ ਸੀ ਤੇ ਅੱਜ ਜਾਗੋ ਦਾ ਦਿਨ ਸੀ। ਨੱਚਣ ਟੱਪਣ ਦਾ ਖੁਸ਼ੀ ਨੂੰ ਸ਼ੁਰੂ ਤੋਂ ਹੀ ਸ਼ੌਕ ਸੀ।
ਖੁਸ਼ੀ ਨੇ ਪਹਿਲਾਂ ਹੀ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਮੈਨੂੰ ਅੱਜ ਨੱਚਣ ਤੋਂ ਮਨ੍ਹਾ ਨਾ ਕਰਨਾ। ਮੇਰੇ ਤੋਂ ਨਹੀਂ ਰਹਿ ਹੋਣਾ ਨੱਚੇ ਬਗੈਰ। ਸਾਰੇ ਖੁਸ਼ੀ ਦੀ ਗੱਲ ਸੁਣ ਕੇ ਹੱਸਣ ਲੱਗੇ। ਬਲਵਿੰਦਰ ਸਾਰਾ ਦਿਨ ਘਰ ਵਿੱਚ ਰੌਣਕਾਂ ਲਾਈ ਰੱਖਦੀ ਆ। ਸਾਡਾ ਤਾਂ ਦਿਲ ਨਹੀਂ ਲੱਗਣਾ ਤੇਰੇ ਬਗੈਰ। ਖੁਸ਼ੀ: ਲੈ ਡੈਡੀ, ਹੁਣ ਤੁਸੀਂ ਮੰਮੀ ਵਾਂਗੂ ਉਦਾਸ ਹੋ ਗਏ। ਮਨਜੀਤ: ਪੁੱਤ, ਧੀਆਂ ਤੋਰਨੀਆਂ ਕਿਤੇ ਸੁਖਾਲੀਆਂ ਨਹੀਂ, ਬਹੁਤ ਔਖਾ ਹੁੰਦਾ। ਅੱਜ ਖੁਸ਼ਪ੍ਰੀਤ ਨੇ ਫਿਰ ਆਪਣੀਆਂ ਗੱਲਾਂ ਨਾਲ ਸਭ ਨੂੰ ਖੁਸ਼ ਕਰ ਦਿੱਤਾ। ਦੁਪਹਿਰ ਤੋਂ ਬਾਅਦ ਨਾਨਕੇ ਆ ਗਏ। ਸ਼ਾਮ ਤੱਕ ਸ਼ਿੰਦਰ ਹੁਣੀ ਵੀ ਆ ਗਏ। ਸੱਤ ਕੁ ਵਜੇ ਤੱਕ ਹਲਦੀ ਦੀ ਰਸਮ ਸ਼ੁਰੂ ਹੋ ਗਈ। ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰਮੀ ਕਰਕੇ ਜਾਗੋ ਕੱਢਣ ਲਈ ਨੇੜੇ ਦੇ ਹਾਲ ਵਿੱਚ ਪ੍ਰਬੰਧ ਕੀਤਾ ਹੋਇਆ ਸੀ। ਬਲਵਿੰਦਰ ਨੇ ਆਪਣੇ ਰਿਸ਼ਤੇਦਾਰਾਂ ਦਾ ਇਕੱਠ ਜਾਗੋ 'ਤੇ ਹੀ ਕੀਤਾ ਹੋਇਆ ਸੀ। ਖੁਸ਼ੀ ਦੀ ਹਲਦੀ ਦੀ ਰਸਮ ਕਰਨ ਤੋਂ ਬਾਅਦ ਸਾਰਾ ਪਰਿਵਾਰ ਨਾਨਕੇ ਦਾਦਕੇ ਹਾਲ ਵਿੱਚ ਚਲੇ ਗਏ। ਉੱਥੇ ਹੀ ਸਾਰੇ ਮਹਿਮਾਨਾਂ ਨੇ ਆਉਣਾ ਸੀ। ਜਿੰਦਰ, ਹਰਿੰਦਰ ਤੇ ਜਗਦੀਪ ਸ਼ਾਮ ਦੇ ਹਾਲ ਵਿੱਚ ਸਾਰੇ ਪ੍ਰਬੰਧ ਕਰਨ ਲੱਗੇ ਹੋਏ ਸੀ। ਜਦੋਂ ਤੱਕ ਜਾਗੋ ਦੀ ਤਿਆਰੀ ਹੋਈ, ਸਾਰੇ ਰਿਸ਼ਤੇਦਾਰ ਵੀ ਆਉਣ ਲੱਗ ਗਏ। ਜਗਦੀਪ ਦੇ ਘਰ ਤੋਂ ਤਾਂ ਕੋਈ ਨਹੀਂ ਆਇਆ ਸੀ, ਪਰ ਜਗਦੀਪ ਦੀ ਭੂਆ ਜੀ ਤੇ ਫੁੱਫੜ ਜੀ, ਉਹਨਾਂ ਦੀ ਬੇਟੀ ਸਾਰੇ ਜਾਣੇ ਆਏ ਸੀ।